ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਦਿਨ ਹੈ ਅੱਠ ਪੋਹ ਦਾ, ਬਾਈ ਦਸੰਬਰ, ਅੱਜ ਦੇ ਦਿਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਹੁੰਦੀ ਹੈ। ਗੁਰੂ ਸਾਹਿਬ ਸਰਸਾ ਨਦੀ ਨੂੰ ਪਾਰ ਕਰਕੇ ਦੋ ਸਾਹਿਬਜ਼ਾਦੇ ਚਾਲੀ ਕੁ ਸਿੰਘ ਸਮੇਤ ਕੱਚੀ ਗੜ੍ਹੀ ਵਿੱਚ ਪਹੁੰਚਦੇ ਹਨ। ਮੁਗਲਾਂ ਨੇ, ਮੁਗਲ ਫੌਜਾਂ ਨੇ ਗੜ੍ਹੀ ਨੂੰ ਚਾਰ ਚੁਫੇਰਿਓਂ ਘੇਰ ਲਿਆ। ਉਹਨਾਂ ਨੂੰ ਇਹ ਸੀ ਕਿ ਅਸੀਂ ਗੁਰੂ ਸਾਹਿਬ ਨੂੰ ਜਿਉਂਦੇ ਫੜ ਲਵਾਂਗੇ। ਗੁਰੂ ਸਾਹਿਬ ਨੇ ਦੇਖਿਆ ਕਿ ਮੁਗਲਾਂ ਦਾ ਜੋ ਘੇਰਾ ਹੈ ਉਹ ਬਹੁਤ ਜ਼ਿਆਦਾ ਹੈ, ਤਾਂ ਸਿੰਘਾਂ ਵੱਲੋਂ, ਗੁਰੂ ਸਾਹਿਬ ਵੱਲੋਂ ਰਲ ਕੇ ਵਿਉਂਤਬੰਦੀ ਕੀਤੀ ਗਈ ਕਿ ਪੰਜ ਪੰਜ ਸਿੰਘਾਂ ਦੇ ਜਥੇ ਜੋ ਗੜ੍ਹੀ ਵਿੱਚੋਂ ਜਾਣਗੇ ਤਾਂ ਫਿਰ ਉਹਨਾਂ ਨਾਲ ਮੁਗਲਾਂ ਨਾਲ ਟਾਕਰਾ ਕਰਨਗੇ। ਪਹਿਲਾ ਜਥਾ ਗੁਰੂ ਸਾਹਿਬ ਨੇ ਤੋਰਿਆ, ਦੂਜਾ ਜਥਾ ਗਿਆ। ਜਦੋਂ ਤੀਸਰੇ ਜਥੇ ਦੀ ਵਾਰੀ ਆਉਂਦੀ ਹੈ ਤਾਂ ਬਾਬਾ ਅਜੀਤ ਸਿੰਘ ਅੱਗੇ ਆਉਂਦੇ ਨੇ। ਉਹ ਕਹਿੰਦੇ ਨੇ, ਗੁਰੂ ਪਿਤਾ ਜੀ, ਮੈਂ ਇਸ ਜੰਗ ਦੇ ਮੈਦਾਨ ਵਿੱਚ ਜਾਣਾ ਚਾਹੁੰਦਾ ਹਾਂ। ਸਿੰਘਾਂ ਵੱਲੋਂ ਬਹੁਤ ਨਾਂਹ ਨੁੱਕਰ ਕਰੀ ਗਈ ਕਿ ਨਹੀਂ ਭਾਈ, ਤੁਸੀਂ ਇਸ ਜੰਗ ਵਿੱਚ ਨਹੀਂ ਜਾ ਸਕਦੇ, ਕਿ ਗੁਰੂ ਸਾਹਿਬ ਜੀ ਤੁਸੀਂ ਆਪਣੇ ਪਰਿਵਾਰ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ ਇਸ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਪਰ ਗੁਰੂ ਸਾਹਿਬ ਜੀ ਨੇ ਸਿੰਘਾਂ ਵਿੱਚ ਤੇ ਆਪਣੇ ਪੁੱਤਰਾਂ ਵਿੱਚ ਕਦੀ ਵੀ ਕੋਈ ਫਰਕ ਨਹੀਂ ਕੀਤਾ। ਗੁਰੂ ਸਾਹਿਬ ਜੀ ਨੇ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਸਿੰਘਾਂ ਨੂੰ। ਤਾਂ ਬਾਬਾ ਅਜੀਤ ਸਿੰਘ ਜੀ ਜਦੋਂ ਜੰਗ ਦੇ ਮੈਦਾਨ ਵਿੱਚ ਜਾਣ ਲਈ ਤਿਆਰ ਹੁੰਦੇ ਨੇ ਤਾਂ ਕਹਿੰਦੇ ਨੇ, ਇਤਿਹਾਸ ਲਿਖਦਾ ਹੈ ਕਿ ਗੁਰੂ ਸਾਹਿਬ ਜੀ ਆਪ ਉਸ ਗੜ੍ਹੀ ਦਾ ਦਰਵਾਜ਼ਾ ਆਪਣੇ ਹੱਥਾਂ ਨਾਲ ਖੋਲ੍ਹਦੇ ਨੇ। ਜਦੋਂ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਜਾਂਦੇ ਨੇ ਤਾਂ ਉਹ ਮੁਗਲ ਫੌਜਾਂ ਦਾ ਬਹੁਤ ਭਾਰੀ ਨੁਕਸਾਨ ਕਰਦੇ ਨੇ। ਜੰਗ ਦੇ ਮੈਦਾਨ ਵਿੱਚ ਉਹਨਾਂ ਨੂੰ ਆਪਣੇ ਜੌਹਰ ਦਿਖਾਉਂਦਿਆਂ, ਲੜਦਿਆਂ ਦੇਖ ਕੇ ਮੁਗਲਾਂ ਵਿੱਚ ਹਫੜਾ ਦਫੜੀ ਮੱਚ ਗਈ। ਪਹਿਲਾਂ ਤਾਂ ਉਹਨਾਂ ਨੂੰ ਐਂ ਲੱਗਿਆ ਕਿ ਗੁਰੂ ਸਾਹਿਬ ਆਪ ਆ ਗਏ ਨੇ, ਪਰ ਜਦੋਂ ਚਿਹਰਾ ਦੇਖਦੇ ਨੇ ਕਿ ਅਜੇ ਤਾਂ ਦਾੜ੍ਹੀ ਵੀ ਛੋਟੀ ਛੋਟੀ ਹੈ, ਉਮਰ ਸਤਾਰਾਂ ਅਠਾਰਾਂ ਕੁ ਸਾਲ ਸੀ ਗੁਰੂ ਬਾਬਾ ਅਜੀਤ ਸਿੰਘ ਜੀ ਦੀ। ਫਿਰ ਉਹ ਸੋਚਦੇ ਨੇ ਕਿ ਪਤਾ ਲੱਗ ਜਾਂਦਾ ਹੈ ਕਿ ਗੁਰੂ ਸਾਹਿਬ ਜੀ ਦਾ ਵੱਡਾ ਪੁੱਤਰ ਹੈ। ਤਾਂ ਮੁਗਲਾਂ ਵੱਲੋਂ, ਫੌਜਾਂ ਵੱਲੋਂ ਚਾਰ ਚੁਫੇਰਿਓਂ ਬਾਬਾ ਅਜੀਤ ਸਿੰਘ ਜੀ ਨੂੰ ਘੇਰ ਲਿਆ ਜਾਂਦਾ ਹੈ। ਤਾਂ ਬਹੁਤ ਜ਼ਿਆਦਾ ਗੁਰੂ ਸਾਹਿਬ ਜੀ ਦੇ ਪੁੱਤਰ ਦੇ ਤੀਰ ਮਾਰੇ ਜਾਂਦੇ ਨੇ, ਨਿਹੱਥਾ ਕਰ ਲਿਆ ਜਾਂਦਾ ਹੈ। ਇਤਿਹਾਸ ਲਿਖਦਾ ਹੈ ਕਿ ਤਿੰਨ ਸੌ ਤੋਂ ਵੱਧ ਫੱਟ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਉੱਪਰ ਸਨ। ਆਖਰਕਾਰ ਬਾਬਾ ਅਜੀਤ ਸਿੰਘ ਦੀ ਸ਼ਹਾਦਤ ਹੁੰਦੀ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਇਹ ਸਭ ਕੁਛ ਉਸ ਗੜ੍ਹੀ ਵਿੱਚੋਂ ਦੇਖ ਰਹੇ ਸੀ। ਗੁਰੂ ਸਾਹਿਬ ਨੇ ਦੇਖਿਆ ਕਿ ਵੱਡੇ ਪੁੱਤਰ ਦੀ ਸ਼ਹਾਦਤ ਹੋ ਗਈ ਹੈ, ਤਾਂ ਛੋਟਾ ਪੁੱਤਰ ਆਪ ਅੱਗੇ ਆਉਂਦਾ ਹੈ, ਬਾਬਾ ਜੁਝਾਰ ਸਿੰਘ। ਬਾਬਾ ਜੁਝਾਰ ਸਿੰਘ ਆਗਿਆ ਮੰਗਦੇ ਨੇ। ਗੁਰੂ ਸਾਹਿਬ ਆਪ ਆਪਣੇ ਕਮਰ ਕਸੇ ਦਾ ਸ਼੍ਰੀ ਸਾਹਿਬ ਬਾਬਾ ਜੁਝਾਰ ਸਿੰਘ ਨੂੰ ਦਿੰਦੇ ਨੇ।
ਬਾਬਾ ਜੁਝਾਰ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਵਾਂਗੂ ਅਜੇ ਸ਼ਸਤਰ ਵਿੱਦਿਆ ਚੰਗੀ ਤਰ੍ਹਾਂ ਨਹੀਂ ਸੀ ਜਾਣਦੇ, ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਰੋਕਿਆ ਨਹੀਂ, ਕਿਉਂਕਿ ਗੁਰੂ ਸਾਹਿਬ ਸਿੰਘਾਂ ਤੇ ਆਪਣੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਸੀ ਕਰਦੇ। ਜਦੋਂ ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਜੰਗ ਦੇ ਮੈਦਾਨ ਵਿੱਚ ਜੂਝਦਿਆਂ ਦੇਖ ਗੁਰੂ ਸਾਹਿਬ ਜੈਕਾਰੇ ਲਾਉਂਦੇ ਨੇ। ਬਾਬਾ ਜੁਝਾਰ ਸਿੰਘ ਬਹੁਤ ਫੌਜਾਂ ਦਾ ਨੁਕਸਾਨ ਕਰਦੇ ਹੋਏ ਆਖਰਕਾਰ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਜਦੋਂ ਗੁਰੂ ਸਾਹਿਬ ਜੀ ਦੇ ਦੋਨੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਗੁਰੂ ਸਾਹਿਬ ਜੀ ਵੱਲੋਂ ਕੱਚੀ ਗੜ੍ਹੀ ਚੋਂ ਜੈਕਾਰੇ ਲਾਏ ਜਾਂਦੇ ਨੇ। ਜੋ ਜੈਕਾਰਿਆਂ ਦੀ ਗੂੰਜ ਸੀ ਉਹ ਦੇਖ ਕੇ ਮੁਗਲ ਫੌਜਾਂ ਹੈਰਾਨ ਸਨ ਕਿ ਕੋਈ ਕਿਵੇਂ ਆਪਣੇ ਪੁੱਤਰ ਮਰਵਾ ਕੇ ਜੈਕਾਰੇ ਲਾ ਸਕਦਾ ਹੈ, ਕਿਉਂਕਿ ਜੋ ਮੁਗਲ ਫੌਜਾਂ ਦੇ ਜੋ ਜਥੇਦਾਰ ਉਹਨਾਂ ਦੇ ਸਨ, ਉਹਨਾਂ ਨੇ ਤਾਂ ਆਪਣੇ ਪੁੱਤਰ ਸਾਂਭ ਕੇ ਰੱਖੇ ਹੋਏ ਸਨ, ਕਿਸੇ ਜੰਗ ਦੀ ਕੋਈ ਗੱਲ ਵੀ ਨਹੀਂ ਸੀ ਕਰਨ ਦਿੰਦੇ ਉਹਨਾਂ ਕੋਲੇ। ਤੇ ਗੁਰੂ ਸਾਹਿਬ ਧੰਨ ਗੁਰੂ ਕਲਗੀਧਰ ਪਾਤਸ਼ਾਹ, ਜਿਨ੍ਹਾਂ ਦੇ ਫਰਜ਼ੰਦ, ਜਿਨ੍ਹਾਂ ਦੇ ਅਜੇ ਬਾਬਾ ਅਜੀਤ ਸਿੰਘ ਸਤਾਰਾਂ ਅਠਾਰਾਂ ਕੁ ਸਾਲ ਦੀ ਉਮਰ ਸੀ, ਬਾਬਾ ਜੁਝਾਰ ਸਿੰਘ ਪੰਦਰਾਂ ਸੋਲਾਂ ਸਾਲ ਦੀ ਉਮਰ ਸੀ, ਖੁਦ ਜੰਗ ਦੇ ਮੈਦਾਨ ਵਿੱਚ ਆ ਕੇ ਜੂਝ ਕੇ ਸ਼ਹਾਦਤ ਪ੍ਰਾਪਤ ਕੀਤੀ ਹੈ ਤੇ ਉਹਨਾਂ ਦਾ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਜੈਕਾਰਿਆਂ ਨਾਲ ਉਹਨਾਂ ਦੀ ਵਿਦਾਇਗੀ ਕਰਦਾ ਹੈ। ਸੋ ਆਪਾਂ ਦੇਖਦੇ ਹਾਂ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਜਿਹਦੇ ਅੱਜ ਆਪਣੇ ਪੁੱਤਰਾਂ ਨੂੰ ਕਿਤੇ ਕੰਡਾ ਵੀ ਚੁੱਭੇ ਤਾਂ ਆਪਣਾ ਮਨ ਜੋ ਦੁਖੀ ਹੁੰਦਾ ਹੈ, ਪਿਤਾ ਬੱਚੇ ਨੂੰ ਟੀਕਾ ਵੀ ਨਹੀਂ ਲਵਾ ਸਕਦਾ। ਤੇ ਜੋ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਫਰਜ਼ੰਦ ਨੇ, ਅਜੇ ਚੜ੍ਹਦੀ ਉਮਰ ਹੈ, ਚੜ੍ਹਦੀ ਜਵਾਨੀ ਹੈ, ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਸਾਹਿਬ ਵੱਲੋਂ ਜੈਕਾਰਿਆਂ ਨਾਲ ਉਹਨਾਂ ਦੀ ਜੋ ਰਵਾਨਗੀ ਜੋ ਉਹਨਾਂ ਦੀ ਕੀਤੀ ਗਈ, ਧੰਨ ਨੇ ਉਹ ਗੁਰੂ ਕਲਗੀਧਰ ਪਾਤਸ਼ਾਹ। ਆਓ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਇਹਨਾਂ ਸਥਾਨਾਂ ਦੇ ਦਰਸ਼ਨ ਕਰਾਈਏ, ਅੱਜ ਦੇ ਦਿਨਾਂ ਦਾ ਇਤਿਹਾਸ ਦੱਸੀਏ, ਆਪਣੇ ਬੱਚਿਆਂ ਨੂੰ ਦੱਸੀਏ ਕਿਵੇਂ ਗੁਰੂ ਸਾਹਿਬ ਨੇ ਉਸ ਪਰਮਾਤਮਾ ਦਾ ਸ਼ੁਕਰ ਸ਼ੁਕਰ ਕਰਦਿਆਂ ਆਪਣੀ ਜ਼ਿੰਦਗੀ ਗੁਜ਼ਾਰੀ। ਹਰ ਵੇਲੇ ਗੁਰੂ ਸਾਹਿਬ ਉਸ ਪਰਮਾਤਮਾ ਦੇ ਭਾਣੇ ਵਿੱਚ ਰਹੇ। ਜੋ ਸ਼ਹਾਦਤ ਤੋਂ ਬਾਅਦ ਅੱਜ ਦੀ ਜੋ ਰਾਤ ਹੈ, ਗੁਰੂ ਕਲਗੀਧਰ ਪਾਤਸ਼ਾਹ ਨੂੰ ਸਿੰਘਾਂ ਵੱਲੋਂ ਹੁਕਮ ਕੀਤਾ ਗਿਆ ਕਿ ਗੁਰੂ ਸਾਹਿਬ ਜੀ ਤੁਸੀਂ ਇਸ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਗੁਰੂ ਸਾਹਿਬ ਉਸ ਸਿੰਘਾਂ ਦਾ, ਉਹਨਾਂ ਸਿੰਘਾਂ ਦਾ ਹੁਕਮ ਮੰਨਦੇ ਹੋਏ ਡਰ ਕੇ ਨਹੀਂ ਨਿਕਲੇ, ਤਾੜੀ ਮਾਰ ਕੇ ਸਿੰਘਾਂ ਨੂੰ ਦੱਸ ਕੇ ਤਾੜੀ ਮਾਰ ਕੇ ਉਸ ਜਗ੍ਹਾ ਤੋਂ ਨਿਕਲੇ ਨੇ। ਉੱਥੇ ਗੁਰਦੁਆਰਾ ਤਾੜੀ ਸਾਹਿਬ ਸਥਾਪਿਤ ਹੈ, ਦਰਸ਼ਨ ਕਰਕੇ ਆਇਆ ਕਰੋ। ਫਿਰ ਗੁਰੂ ਸਾਹਿਬ ਰਾਤ ਨੂੰ ਮਾਛੀਵਾੜਾ ਸਾਹਿਬ ਦੇ ਉਸ ਜੰਗਲ 'ਚ ਉੱਥੇ ਜੰਡ ਦੇ ਰੁੱਖ ਨੂੰ ਸਰ੍ਹਾਣਾ ਲਾ ਕੇ, ਉੱਥੇ ਟਿੰਡ ਦਾ ਸਰ੍ਹਾਣਾ ਲਾ ਕੇ ਗੁਰੂ ਸਾਹਿਬ ਨੇ ਆਰਾਮ ਕੀਤਾ, ਕਿਉਂਕਿ ਬਹੁਤ ਦਿਨਾਂ ਤੋਂ ਥੱਕੇ ਹੋਏ ਸਨ, ਸਰੀਰ ਹੈ।
ਥੱਕੇ ਹੋਏ ਸਨ, ਭੁੱਖੇ ਸਨ ਗੁਰੂ ਸਾਹਿਬ, ਤੇ ਉਸ ਜੰਡ ਦੇ ਨਾਲ ਮਿੱਟੀ ਦੇ ਟਿੰਡ ਦਾ ਸਰ੍ਹਾਣਾ ਲਾ ਕੇ ਗੁਰੂ ਸਾਹਿਬ ਨੇ ਆਰਾਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।